ਦਰਬਾਰ ਨਾਲ ਜੁੜੇ ਹੋਏ ਨੂੰ ਕਿੰਨਾ ਸਮਾਂ ਹੋ ਗਿਆ ਜੀ?
ਮੈਂ ਦੋ ਹਜ਼ਾਰ ਚਾਰ ਤੋਂ ਇਸ ਦਰਬਾਰ ਨਾਲ ਜੁੜਿਆ ਹਾਂ। ਜਦੋਂ ਮੈਂ ਇੱਥੇ ਆਇਆ ਸੀਗਾ, ਮੇਰੇ ਕੋਲ ਕੁਛ ਨਹੀਂ ਸੀ। ਜਿਹੜਾ ਮੋਟਰਸਾਈਕਲ ਸੀ, ਉਹ ਵੀ ਵਿਕਣ ਨੂੰ ਫਿਰਦਾ ਸੀਗਾ ਅਤੇ ਮੇਰੇ ਕੋਲ ਖਾਣ ਪੀਣ ਨੂੰ ਵੀ ਕੁਛ ਨਹੀਂ ਸੀ, ਉਹ ਸਮਝੋ ਬਹੁਤ ਟਾਈਟ ਸੀਗਾ। ਅੱਜ ਦੀ ਡੇਟ 'ਚ ਮੇਰਾ ਵੱਡਾ ਬੇਟਾ ਪੁਲਿਸ 'ਚ ਹੈ, ਛੋਟਾ ਬੇਟਾ ਮੇਰੇ ਨਾਲ ਹੈ। ਵੱਡੇ ਬੇਟੇ ਕੋਲ ਅਲੱਗ ਕਾਰ ਹੈ ਅਤੇ ਛੋਟੇ ਕੋਲ ਅਲੱਗ ਹੈ। ਬਾਲਾ ਜੀ ਦੀ ਪੂਰੀ ਕਿਰਪਾ ਆਪਣੇ 'ਤੇ। ਅਸੀਂ ਤਾਂ ਕਹਿੰਦੇ ਵੀ ਵਿਸ਼ਵਾਸ ਰੱਖੋ, ਇਹ ਨਹੀਂ ਗਿਣਤੀ ਮਿੰਤੀ ਨਹੀਂ ਕਰੋ ਵੀ ਅੱਜ ਆ ਗਿਆ ਬਾਲਾ ਜੀ ਮੇਰਾ ਕੰਮ ਕਦੋਂ ਕਰਨਗੇ।
ਹੂੰ
ਤੁਸੀਂ ਅੱਖਾਂ ਮੀਚ ਕੇ ਤੁਰੇ ਰਹੋ ਇਸ ਰਾਹ 'ਤੇ, ਇਹਨਾਂ ਦਾ ਕੋਈ ਪਤਾ ਨਹੀਂ ਸਵੇਰੇ ਕਰ ਦੇਣ, ਸ਼ਾਮ ਨੂੰ ਕਰ ਦੇਣ। ਤੁਸੀਂ ਲਾਈਨ 'ਚ ਲੱਗੇ ਰਹੋ ਬਸ ਬਾਲਾ ਜੀ ਦੇ।
ਹੂੰ
ਅਸੀਂ ਤਾਂ ਇਹੀ ਕਹਿਣਾ ਚਾਹਾਂਗੇ, ਤੁਸੀਂ ਇਹ ਬਾਰ-ਬਾਰ ਨਾ ਪੁੱਛਿਆ ਕਰੋ ਮੈਨੂੰ ਪੰਜ ਚੌਂਕੀਆਂ ਹੋ ਗਿਆ ਭਰਦੇ ਨੂੰ, ਮੇਰਾ ਕੰਮ ਨਹੀਂ ਹੋਇਆ ਹੈਗਾ। ਕਦੀ ਇਹ ਗਿਣਤੀ ਨਹੀਂ ਕਰਨੀ ਗੀ।
ਹੂੰ
ਤੁਸੀਂ ਲਾਈਨ 'ਚ ਲੱਗੇ ਰਹੋ, ਬਾਲਾ ਜੀ ਦੀ ਕਿਰਪਾ ਪਤਾ ਨਹੀਂ ਕਦੋਂ ਹੋ ਜਾਣੀ ਤੁਹਾਡੇ 'ਤੇ।
ਬਾਲਾ ਜੀ ਮੰਦਿਰ ਮੌਜੂਦ ਹੈਗੇ ਆ, ਸਾਡੇ ਨਾਲ ਸੰਗਤਾਂ ਜੁੜ ਚੁੱਕੀਆਂ ਨੇ। ਜੈ ਸ਼੍ਰੀ ਬਾਲਾ ਜੀ।
ਜੈ ਸ਼੍ਰੀ ਬਾਲਾ ਜੀ, ਜੈ ਸ਼੍ਰੀ ਗੁਰੂ ਮਾਤਾ ਜੀ।
ਸਰ, ਤੁਹਾਨੂੰ ਇਸ ਦਰਬਾਰ ਨਾਲ ਜੁੜੇ ਹੋਏ ਨੂੰ ਕਿੰਨਾ ਸਮਾਂ ਹੋ ਗਿਆ ਜੀ?
ਮੈਂ ਦੋ ਹਜ਼ਾਰ ਚਾਰ ਤੋਂ ਇਸ ਦਰਬਾਰ ਨਾਲ ਜੁੜਿਆ ਹਾਂ। ਜਦੋਂ ਮੈਂ ਇੱਥੇ ਆਇਆ ਸੀਗਾ, ਮੇਰੇ ਕੋਲ ਕੁਛ ਨਹੀਂ ਸੀ। ਜਿਹੜਾ ਮੋਟਰਸਾਈਕਲ ਸੀ, ਉਹ ਵੀ ਵਿਕਣ ਨੂੰ ਫਿਰਦਾ ਸੀਗਾ ਅਤੇ ਮੇਰੇ ਕੋਲ ਖਾਣ ਪੀਣ ਨੂੰ ਵੀ ਕੁਛ ਨਹੀਂ ਸੀ, ਉਹ ਸਮਝੋ ਬਹੁਤ ਟਾਈਟ ਸੀਗਾ। ਅੱਜ ਦੀ ਡੇਟ 'ਚ ਮੇਰਾ ਵੱਡਾ ਬੇਟਾ ਪੁਲਿਸ 'ਚ ਹੈ, ਛੋਟਾ ਬੇਟਾ ਮੇਰੇ ਨਾਲ ਹੈ। ਵੱਡੇ ਬੇਟੇ ਕੋਲ ਅਲੱਗ ਕਾਰ ਹੈ ਅਤੇ ਛੋਟੇ ਕੋਲ ਅਲੱਗ ਹੈ। ਬਾਲਾ ਜੀ ਦੀ ਪੂਰੀ ਕਿਰਪਾ ਆਪਣੇ 'ਤੇ। ਅਸੀਂ ਤਾਂ ਕਹਿੰਦੇ ਵੀ ਵਿਸ਼ਵਾਸ ਰੱਖੋ, ਇਹ ਨਹੀਂ ਗਿਣਤੀ ਮਿੰਤੀ ਨਹੀਂ ਕਰੋ ਵੀ ਅੱਜ ਆ ਗਿਆ ਬਾਲਾ ਜੀ ਮੇਰਾ ਕੰਮ ਕਦੋਂ ਕਰਨਗੇ।
ਹੂੰ
ਤੁਸੀਂ ਅੱਖਾਂ ਮੀਚ ਕੇ ਤੁਰੇ ਰਹੋ ਇਸ ਰਾਹ 'ਤੇ, ਇਹਨਾਂ ਦਾ ਕੋਈ ਪਤਾ ਨਹੀਂ ਸਵੇਰੇ ਕਰ ਦੇਣ, ਸ਼ਾਮ ਨੂੰ ਕਰ ਦੇਣ। ਤੁਸੀਂ ਲਾਈਨ 'ਚ ਲੱਗੇ ਰਹੋ ਬਸ ਬਾਲਾ ਜੀ ਦੇ।
ਹੂੰ
ਅਸੀਂ ਤਾਂ ਇਹੀ ਕਹਿਣਾ ਚਾਹਾਂਗੇ, ਤੁਸੀਂ ਇਹ ਬਾਰ-ਬਾਰ ਨਾ ਪੁੱਛਿਆ ਕਰੋ ਮੈਨੂੰ ਪੰਜ ਚੌਂਕੀਆਂ ਹੋ ਗਿਆ ਭਰਦੇ ਨੂੰ, ਮੇਰਾ ਕੰਮ ਨਹੀਂ ਹੋਇਆ ਹੈਗਾ। ਕਦੀ ਇਹ ਗਿਣਤੀ ਨਹੀਂ ਕਰਨੀ ਗੀ।
ਹੂੰ
ਤੁਸੀਂ ਲਾਈਨ 'ਚ ਲੱਗੇ ਰਹੋ, ਬਾਲਾ ਜੀ ਦੀ ਕਿਰਪਾ ਪਤਾ ਨਹੀਂ ਕਦੋਂ ਹੋ ਜਾਣੀ ਤੁਹਾਡੇ 'ਤੇ।
ਵੀ ਸੱਚੇ ਦਿਲੋਂ ਲੱਗਣ ਲੱਗਣਾ ਪੈਣਾ ਹੈ ਨਾ, ਜੇਕਰ ਇੱਥੋਂ ਦੀ ਕਿਰਪਾ ਲੈਣੀ ਹੈ, ਇੱਥੋਂ ਦਾ ਆਸ਼ੀਰਵਾਦ ਲੈਣਾ।
ਹਾਂਜੀ ਹਾਂਜੀ ਹਾਂਜੀ, ਬਾਲਾ ਜੀ ਦੀ ਕਿਰਪਾ ਲੈਣੀ ਹੈ ਤਾਂ ਬਿ- ਬਿਲਕੁਲ ਆਪਣਾ ਨਿਸ਼ਚਿੰਤ ਹੋ ਕੇ ਆਉਣਾ ਹੈ ਕਿ ਇੱਥੇ ਕੰਮ ਹੋਏਗਾ ਹੀ ਹੋਏਗਾ। ਦੁਨੀਆ 'ਚ ਇਹੋ ਜਿਹਾ ਕੋਈ ਕੰਮ ਨਹੀਂ ਜਿਹੜਾ ਬਾਲਾ ਜੀ ਨਹੀਂ ਕਰਾ ਸਕਦੇ।
ਬਿਲਕੁਲ ਜੀ।
ਹਾਂਜੀ।
ਤੇ ਮਤਲਬ ਜਿਵੇਂ ਦੱਸ ਰਹੇ ਹੋ ਨਾ, ਚਲੋ ਤੁਸੀਂ ਦਰਬਾਰ ਨਾਲ ਜੁੜੇ ਹੋ, ਹੁਣ ਤੁਹਾਡਾ ਵੀ ਬੇਟਾ ਇੱਕ ਪੁਲਿਸ 'ਚ ਹੈ, ਇੱਕ ਤੁਹਾਡੇ ਨਾਲ ਹੈ ਨਾ, ਦੋਵੇਂ ਜ਼ਿੰਦਗੀ 'ਚ ਸਹੀ ਨੇ, ਉਹ ਵੀ ਤੁਹਾਡੇ ਨਾਲ ਆਉਂਦੇ ਨੇ ਇੱਥੇ ਮੱਥਾ ਟੇਕਣ?
ਨਹੀਂ, ਕਦੀ ਕਦੀ ਪਹਿਲੇ ਆਉਂਦੇ ਸੀ, ਹੁਣ ਬੇਟਾ ਛੋਟੇ ਨੂੰ ਮਤਲਬ ਸ਼ੋਪ 'ਤੇ ਛੋੜ ਕੇ ਆਉਂਦਾ, ਵੱਡਾ ਪੁਲਿਸ 'ਚ, ਉਹਦੇ ਕੋਲ ਟਾਈਮ ਨਹੀਂ ਲੱਗਦਾ।
ਹੂੰ ਮਤਲਬ ਤੁਸੀਂ ਡਿਊਟੀ ਕਰਨ ਆਉਂਦੇ ਹੋ ਇੱਥੇ?
ਹਾਂਜੀ ਹਾਂਜੀ।
ਤੁਸੀਂ ਮਤਲਬ ਦਰਸ਼ਨ ਕਰਨ ਆਉਂਦੇ ਹੋ, ਸੰਗਤ ਦੇ ਵਿੱਚ ਵਿਚਰਦੇ ਹੋ?
ਨਹੀਂ ਨਹੀਂ, ਮੈਂ ਦਰਬਾਰ ਨੂੰ ਰਾਤ ਨੂੰ ਜਦੋਂ ਬਾਬਾ ਜੀ ਜਾਂਦੇ ਆ, ਸਾਫ਼ ਸਫਾਈ ਕਰਨ ਤੋਂ ਬਾਅਦ, ਇਹਨੂੰ ਲੋਕ ਕਰਨ ਤੋਂ ਬਾਅਦ, ਚਾਬੀਆਂ ਸੰਭਾਲ ਕੇ ਬਾ- ਬਾਬਾ ਜੀ ਦੇ ਬੇਟੇ ਨੂੰ, ਫਿਰ ਉਸ ਤੋਂ ਬਾਅਦ ਜਾਣਾ ਮੈਂ ਜੀ।
ਹੂੰ ਹੂੰ ਠੀਕ ਹੈ, ਜੈ ਸ਼੍ਰੀ ਬਾਲਾ।
ਹਾਂਜੀ, ਜੈ ਸ਼੍ਰੀ ਬਾਲਾ ਜੀ, ਜੈ ਗੁਰੂ ਮਾਤਾ ਜੀ।
ਬਾਲਾ ਜੀ ਮੰਦਿਰ ਮੌਜੂਦ ਹੈਗੇ ਆ, ਸਾਡੇ ਨਾਲ ਸੰਗਤਾਂ ਜੁੜ ਚੁੱਕੀਆਂ ਨੇ। ਜੈ ਸ਼੍ਰੀ ਬਾਲਾ ਜੀ।
ਜੈ ਸ਼੍ਰੀ ਬਾਲਾ ਜੀ, ਜੈ ਸ਼੍ਰੀ ਗੁਰੂ ਮਾਤਾ ਜੀ।
ਸਰ, ਤੁਹਾਨੂੰ ਇਸ ਦਰਬਾਰ ਨਾਲ ਜੁੜੇ ਹੋਏ ਨੂੰ ਕਿੰਨਾ ਸਮਾਂ ਹੋ ਗਿਆ ਜੀ?
ਮੈਂ ਦੋ ਹਜ਼ਾਰ ਚਾਰ ਤੋਂ ਇਸ ਦਰਬਾਰ ਨਾਲ ਜੁੜਿਆ ਹਾਂ। ਜਦੋਂ ਮੈਂ ਇੱਥੇ ਆਇਆ ਸੀਗਾ, ਮੇਰੇ ਕੋਲ ਕੁਛ ਨਹੀਂ ਸੀ। ਜਿਹੜਾ ਮੋਟਰਸਾਈਕਲ ਸੀ, ਉਹ ਵੀ ਵਿਕਣ ਨੂੰ ਫਿਰਦਾ ਸੀਗਾ ਅਤੇ ਮੇਰੇ ਕੋਲ ਖਾਣ ਪੀਣ ਨੂੰ ਵੀ ਕੁਛ ਨਹੀਂ ਸੀ, ਉਹ ਸਮਝੋ ਬਹੁਤ ਟਾਈਟ ਸੀਗਾ। ਅੱਜ ਦੀ ਡੇਟ 'ਚ ਮੇਰਾ ਵੱਡਾ ਬੇਟਾ ਪੁਲਿਸ 'ਚ ਹੈ, ਛੋਟਾ ਬੇਟਾ ਮੇਰੇ ਨਾਲ ਹੈ। ਵੱਡੇ ਬੇਟੇ ਕੋਲ ਅਲੱਗ ਕਾਰ ਹੈ ਅਤੇ ਛੋਟੇ ਕੋਲ ਅਲੱਗ ਹੈ। ਬਾਲਾ ਜੀ ਦੀ ਪੂਰੀ ਕਿਰਪਾ ਆਪਣੇ 'ਤੇ।
ਅਸੀਂ ਤੇ ਕਹਿੰਦੇ ਵੀ ਵਿਸ਼ਵਾਸ ਰੱਖੋ, ਇਹ ਨਹੀਂ ਗਿਣਤੀ ਮਿੰਤੀ ਨਹੀਂ ਕਰੋ ਵੀ ਅੱਜ ਆ ਗਿਆ ਬਾਲਾ ਜੀ ਮੇਰਾ ਕੰਮ ਕਦੋਂ ਕਰਨਗੇ।
ਹੂੰ
ਤੁਸੀਂ ਅੱਖਾਂ ਮੀਚ ਕੇ ਤੁਰੇ ਰਹੋ ਇਸ ਰਾਹ ਤੇ, ਇਹਨਾਂ ਦਾ ਕੋਈ ਪਤਾ ਨਹੀਂ ਸਵੇਰੇ ਕਰ ਦੇਣ, ਸ਼ਾਮ ਨੂੰ ਕਰ ਦੇਣ। ਤੁਸੀਂ ਲਾਈਨ 'ਚ ਲੱਗੇ ਰਹੋ ਬਸ ਬਾਲਾ ਜੀ ਦੇ।
ਹੂੰ
ਅਸੀਂ ਤਾਂ ਇਹੀ ਕਹਿਣਾ ਚਾਹਾਂਗੇ, ਤੁਸੀਂ ਇਹ ਬਾਰ-ਬਾਰ ਨਾ ਪੁੱਛਿਆ ਕਰੋ ਮੈਨੂੰ ਪੰਜ ਚੌਂਕੀਆਂ ਹੋ ਗਿਆ ਭਰਦੇ ਨੂੰ, ਮੇਰਾ ਕੰਮ ਨਹੀਂ ਹੋਇਆ ਹੈਗਾ। ਕਦੀ ਇਹ ਗਿਣਤੀ ਨਹੀਂ ਕਰਨੀ ਗੀ, ਤੁਸੀਂ ਲਾਈਨ 'ਚ ਲੱਗੇ ਰਹੋ, ਬਾਲਾ ਜੀ ਦੀ ਕਿਰਪਾ ਪਤਾ ਨਹੀਂ ਕਦੋਂ ਹੋ ਜਾਣੀ ਤੁਹਾਡੇ ਤੇ।
ਹੂੰ ਵੀ ਸੱਚੇ ਦਿਲੋਂ ਲੱਗਣ ਲੱਗਣਾ ਪੈਣਾ ਹੈ ਨਾ ਜੇਕਰ ਇੱਥੋਂ ਦੀ ਕਿਰਪਾ ਲੈਣੀ ਹੈ, ਇੱਥੋਂ ਦਾ ਆਸ਼ੀਰਵਾਦ ਲੈਣਾ।
ਹਾਂਜੀ ਹਾਂਜੀ ਹਾਂਜੀ, ਬਾਲਾ ਜੀ ਦੀ ਕਿਰਪਾ ਲੈਣੀ ਹੈ ਤਾਂ ਬਿ- ਬਿਲਕੁਲ ਆਪਣਾ ਨਿਸ਼ਚਿੰਤ ਹੋ ਕੇ ਆਉਣਾ ਹੈ ਕਿ ਇੱਥੇ ਕੰਮ ਹੋਏਗਾ ਹੀ ਹੋਏਗਾ। ਦੁਨੀਆ 'ਚ ਇਹੋ ਜਿਹਾ ਕੋਈ ਕੰਮ ਨਹੀਂ ਜਿਹੜਾ ਬਾਲਾ ਜੀ ਨਹੀਂ ਕਰਾ ਸਕਦੇ।
ਬਿਲਕੁਲ ਜੀ।
ਹਾਂਜੀ।
ਤੇ ਮਤਲਬ ਜਿਵੇਂ ਦੱਸ ਰਹੇ ਹੋ ਨਾ, ਚਲੋ ਤੁਸੀਂ ਦਰਬਾਰ ਨਾਲ ਜੁੜੇ ਹੋ, ਹੁਣ ਤੁਹਾਡਾ ਵੀ ਬੇਟੇ ਇੱਕ ਪੁਲਿਸ 'ਚ ਹੈ, ਇੱਕ ਤੁਹਾਡੇ ਨਾਲ ਹੈ ਨਾ, ਦੋਵੇਂ ਜ਼ਿੰਦਗੀ 'ਚ ਸਹੀ ਨੇ, ਉਹ ਵੀ ਤੁਹਾਡੇ ਨਾਲ ਆਉਂਦੇ ਨੇ ਇੱਥੇ ਮੱਥਾ ਟੇਕਣ?
ਨਹੀਂ, ਕਦੀ ਕਦੀ ਪਹਿਲੇ ਆਉਂਦੇ ਸੀ, ਹੁਣ ਬੇਟਾ ਛੋਟੇ ਨੂੰ ਮੈਂ ਸ਼ੋਪ 'ਤੇ ਛੋੜ ਗਿਆ ਨਾ, ਵੱਡਾ ਪੁਲਿਸ 'ਚ, ਉਹਦੇ ਕੋਲ ਟਾਈਮ ਨਹੀਂ ਲੱਗਦਾ।
ਹੂੰ ਪਰ ਤੁਸੀਂ ਡਿਊਟੀ ਕਰਨ ਆਉਂਦੇ ਹੋ ਇੱਥੇ?
ਹਾਂਜੀ ਹਾਂਜੀ।
ਤੁਸੀਂ ਮਤਲਬ ਦਰਸ਼ਨ ਕਰਨ ਆਉਂਦੇ ਹੋ, ਸੰਗਤ ਦੇ ਵਿੱਚ ਵਿਚਰਦੇ ਹੋ?
ਨਹੀਂ ਨਹੀਂ, ਮੈਂ ਦਰਬਾਰ ਨੂੰ ਰਾਤ ਨੂੰ ਜਦੋਂ ਬਾਬਾ ਜੀ ਜਾਂਦੇ ਆ, ਸਾਫ਼ ਸਫਾਈ ਕਰਨ ਤੋਂ ਬਾਅਦ, ਇਹਨੂੰ ਲੋਕ ਕਰਨ ਤੋਂ ਬਾਅਦ, ਚਾਬੀਆਂ ਸੰਭਾਲ ਕੇ ਬਾ- ਬਾਬਾ ਜੀ ਦੇ ਬੇਟੇ ਨੂੰ, ਫਿਰ ਉਸ ਤੋਂ ਬਾਅਦ ਜਾਣਾ ਮੈਂ ਜੀ।
ਹੂੰ ਹੂੰ ਠੀਕ ਹੈ, ਜੈ ਸ਼੍ਰੀ
ਹਾਂਜੀ, ਜੈ ਸ਼੍ਰੀ ਬਾਲਾ ਜੀ, ਜੈ ਗੁਰੂ ਮਾਤਾ ਦੀ।